ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਫਿਰ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਏ ਜੀ। ਅੱਜ ਦੀ ਕਲੈਕਸ਼ਨ ਸਾਰੀ winter collection ਰਹੇਗੀ ਜੀ। ਅੱਜ ਦੇ ਸੂਟ ਰਹਿਣਗੇ ਵੈਲਵਟ ਦੇ ਉੱਤੇ, ਠੀਕ ਹੈ ਜੀ? ਵੈਲਵਟ ਦੇ ਸੂਟ ਹੋਣਗੇ, ਬ੍ਰਾਂਡ ਹੋਵੇਗਾ tista. ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੋ ਵੀ ਆਪਣੇ ਚੈਨਲ ਤੇ ਨਿਊ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਤੁਹਾਨੂੰ ਆਪਣੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹਰ ਵਾਰ ਦੀ ਤਰ੍ਹਾਂ ਅੱਜ ਫਿਰ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਜੀ। ਹਰ ਇੱਕ ਕਲਰ ਕੰਬੀਨੇਸ਼ਨ ਪ੍ਰਿੰਟ ਦਾ ਡਿਫਰੈਂਟ ਹੋਵੇਗਾ ਤੇ ਬ੍ਰਾਂਡ ਦੇ ਸਾਰੇ ਸੂਟ ਹੋਣਗੇ ਜੀ। ਇਹ ਸਾਰੇ ਸੂਟ ਆਲ ਓਵਰ ਸੂਟ ਹੋਣਗੇ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਜੇਕਰ ਤੁਸੀਂ ਚਾਹੋ ਤਾਂ ਆਪਾਂ ਤੁਹਾਨੂੰ ਦੁਪੱਟਾ ਵੀ ਰੈਡੀ ਕਰਵਾ ਕੇ ਦੇ ਸਕਦੇ ਹਾਂਗੇ। ਜਦ ਇਹ ਸੂਟ ਸਟਿਚ ਹੋ ਜਾਂਦੇ ਤਾਂ ਇਹਨਾਂ ਦੀ ਗ੍ਰੇਸ ਬਹੁਤ ਜ਼ਿਆਦਾ ਬਣਦੀ ਹੈਗੀ। ਬਾਕੀ ਦੁਪੱਟੇ ਤੇ ਡਿਪੈਂਡ ਹੈ, ਜੇਕਰ ਤੁਸੀਂ ਦੁਪੱਟਾ ਵਧੀਆ ਰੈਡੀ ਕਰਵਾਉਂਦੇ ਹੋ ਤਾਂ ਬਹੁਤ ਹੀ ਸੋਹਣਾ ਸੂਟ ਰੈਡੀ ਹੁੰਦੇ ਆ। ਇਹਨਾਂ ਸੂਟਾਂ ਦੀ ਆਪਾਂ ਡਰੈਸ ਵਗੈਰਾ ਵੀ ਸਟਿਚ ਕਰਵਾ ਸਕਦੇ ਹਾਂ ਜੀ। ਜੇਕਰ ਤੁਸੀਂ ਚਾਹੋ ਤਾਂ ਆਪਾਂ ਤੁਹਾਨੂੰ ਸਟਿਚਿੰਗ ਵੀ ਕਰਕੇ ਦੇ ਸਕਦੇ ਹਾਂਗੇ। ਸਟਿਚਿੰਗ ਆਪਣੇ ਪਾਸ ਅਵੇਲੇਬਲ ਹੈ ਜੀ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੋ ਰਿਹਾ ਜੀ। ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp number ਉੱਪਰ ਸੈਂਡ ਕਰ ਸਕਦੇ ਹੋ ਤੇ ਆਪਣਾ ਸੂਟ ਬਾਈ ਕਰ ਸਕਦੇ ਹੋ। ਸੂਟ ਤੁਹਾਨੂੰ ਘਰ ਬੈਠੇ ਮਿਲੇਗਾ, ਬਟ ਜੋ ਪੇਮੈਂਟ ਆਨਲਾਈਨ ਕਰਨੀ ਹੋਵੇਗੀ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ। ਆਪਾਂ ਤੁਹਾਡੇ ਲਈ ਹਰ ਰੋਜ਼ ਨਿਊ ਤੋਂ ਨਿਊ ਵੈਰਾਈਟੀ ਲੈ ਕੇ ਆਉਂਦੇ ਹਾਂ। ਕੋਸ਼ਿਸ਼ ਕਰਦੇ ਹਾਂ ਕਿ ਹਰ ਇੱਕ ਪ੍ਰਾਈਸ ਦੀ ਹਰ ਇੱਕ ਲਈ ਆਪਾਂ ਅਲੱਗ-ਅਲੱਗ ਵੈਰਾਈਟੀ ਲਿਆਈਏ, ਤਾਂ ਤਾਂ ਜੋ ਤੁਹਾਨੂੰ ਹਰ ਇੱਕ ਵੈਰਾਈਟੀ ਪਸੰਦ ਆ ਸਕੇ। ਪੂਰੀ ਕੋਸ਼ਿਸ਼ ਕਰਦੇ ਹਾਂ ਜੀ ਹਰ ਇੱਕ ਸਟੱਫ ਲੈ ਕੇ ਆਈਏ, ਹਰ ਇੱਕ ਪ੍ਰਾਈਸ ਲੈ ਕੇ ਆਈਏ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕੋਈ ਮਤਲਬ ਘੱਟ ਪ੍ਰਾਈਸ ਲਗਾ ਸਕਦਾ ਹੈ, ਕੋਈ ਕੋਸਟਲੀ ਲੈ ਸਕਦਾ, ਤਾਂ ਆਪਾਂ ਹਰ ਤਰ੍ਹਾਂ ਦੇ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਪਲੀਜ਼ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਆਪਾਂ ਤੁਹਾਡੇ ਲਈ ਹਰ ਰੋਜ਼ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹੀਏ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਕਿਉਂਕਿ ਇਹ ਵਾਲੇ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓਜ਼ ਤੋਂ ਬਿਨਾਂ ਸੂਟਾਂ ਦੀ ਕਟਿੰਗ, ਸਟਿਚਿੰਗ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸੂਟਾਂ ਦੇ ਡਿਜ਼ਾਈਨ ਵਗੈਰਾ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੋ ਕਿ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਰਹੇਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਆਪਣੇ ਸੂਟਾਂ ਦੀ ਕਲੈਕਸ਼ਨ ਕਿਹੋ ਜਿਹੀ ਲੱਗੀ ਤੇ ਤੁਸੀਂ ਕਿਹੋ ਜਿਹੇ ਸੂਟ ਵੇਖਣਾ ਚਾਹੁੰਦੇ ਹੋ। ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਸੂਟਾਂ ਦੀ ਕਲੈਕਸ਼ਨ ਲੈ ਕੇ ਆਈਏ, ਠੀਕ ਹੈ ਜੀ? ਜੇਕਰ ਤੁਸੀਂ ਇਹ ਵੈਲਵਟ ਦੇ ਸੂਟਾਂ ਦੇ ਬਿਨਾਂ ਕੋਈ ਹੋਰ ਸੂਟ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਚੈਨਲ ਦੇ ਉੱਪਰ ਜਾ ਕੇ ਹੋਰ ਵੀਡੀਓਜ਼ ਨੂੰ ਚੈੱਕ ਕਰ ਸਕਦੇ ਹੋ, ਜੋ ਕਿ ਲੋ ਪ੍ਰਾਈਸ ਤੋਂ ਲੈ ਕੇ ਹਾਈ ਪ੍ਰਾਈਸ ਤੱਕ ਆਪਾਂ ਸੂਟ ਪਾਏ ਹੋਏ ਹੈਗੇ। ਆਪਾਂ ਲੋ ਤੋਂ ਹਾਈ ਪ੍ਰਾਈਸ ਤੱਕ ਦੇ ਸੂਟ ਪਾਏ ਹੋਏ ਜੀ। ਜੋ ਵੀ ਤੁਸੀਂ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਉਹਨਾਂ ਦੇ ਵਿੱਚੋਂ ਵੀ ਸੂਟ ਬਾਈ ਕਰ ਸਕਦੇ ਹੋਗੇ। ਐਦਾਂ ਦੇ ਸੋਹਣੇ ਸੋਹਣੇ ਸੂਟ ਲੈ ਕੇ ਫਿਰ ਹਾਜ਼ਰ ਹੋਵਾਂਗੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thank you so much.